ਕਰਾਂਗੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ। ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਸਟੂਡੈਂਟਸ ਦੇ ਵੱਲੋਂ ਪੱਕਾ ਮੋਰਚਾ ਲਗਾ ਦਿੱਤਾ ਗਿਆ ਹੈ। ਦੱਸ ਕੇ ਯੂਨੀਵਰਸਿਟੀ ਦੇ ਮੇਨ ਗੇਟ ਤੇ ਆ ਧਰਨਾ ਸਟੂਡੈਂਟਸ ਦੇ ਵੱਲੋਂ ਲਗਾਇਆ ਗਿਆ। ਜਸ਼ਨਦੀਪ ਇਨਸਾਫ ਮੋਰਚੇ ਦੇ ਵੱਲੋਂ ਧਰਨਾ ਮੋਰਚਾ ਲਗਾਇਆ ਗਿਆ। ਦੱਸ ਕੇ ਠੰਡ ਵਿਚਾਲੇ ਪੂਰੀ ਰਾਤ ਸਟੂਡੈਂਟਸ ਨੇ ਗੇਟ ਦੇ ਸਾਹਮਣੇ ਹੀ ਬਿਤਾਈ। ਸਸਪੈਂਡ ਕੀਤੇ ਗਿਆਰਾਂ ਸਟੂਡੈਂਟਸ ਨੂੰ ਬਹਾਲ ਕਰਨ ਦੀ ਮੰਗ ਇਹਨਾਂ ਸਟੂਡੈਂਟਸ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਪ੍ਰੋਫੈਸਰ ਤੇ ਹਮਲਾ ਕਰਨ ਦੇ ਇਲਜ਼ਾਮਾਂ ਹੇਠ ਅੱਜ ਉਹ ਗਿਆਰਾਂ ਸਟੂਡੈਂਟ ਸੀਗੇ ਆ ਸਸਪੈਂਡ ਕੀਤੇ ਗਏ ਸੀਗੇ। ਤੇ ਤਸਵੀਰਾਂ ਤੁਹਾਨੂੰ ਵਿਖਾ ਰਹੇ, ਕੱਲ੍ਹ ਰਾਤ ਦੀਆਂ ਤਸਵੀਰਾਂ ਨੇ। ਸਟੂਡੈਂਟਸ ਦੇ ਵੱਲੋਂ ਜੋ ਪੰਜਾਬੀ ਯੂਨੀਵਰਸਿਟੀ ਗੇਟ ਦੇ ਸਾਹਮਣੇ ਹੀ ਮੋਰਚਾ ਲਗਾ ਦਿੱਤਾ ਗਿਆ। ਵੇਖਿਆ ਜਾ ਸਕਦਾ ਹੈ ਕਿ ਪੂਰੀ ਰਾਤ ਇਹਨਾਂ ਸਟੂਡੈਂਟਸ ਦੇ ਵੱਲੋਂ ਇੱਥੇ ਹੀ ਰਾਤ ਬਿਤਾਈ ਗਈ। ਲੰਗਰ ਖਾਂਦੇ ਹੋਏ ਵੀ ਆ ਸਟੂਡੈਂਟਸ ਵੇਖੇ ਜਾ ਸਕਦੇ ਨੇ। ਇਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਿਨ੍ਹਾਂ ਸਟੂਡੈਂਟਸ ਨੂੰ ਸਸਪੈਂਡ ਕੀਤਾ ਗਿਆ ਸੀਗਾ, ਉਹਨਾਂ ਨੂੰ ਮੁੜ ਤੋਂ ਬਹਾਲ ਕੀਤਾ ਜਾਏ। ਤਾਂ ਪੂਰਾ ਮਾਮਲਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਹੈ, ਜਦੋਂ ਕਿ ਸਟੂਡੈਂਟ ਜਸ਼ਨਦੀਪ ਦੀ ਮੌਤ ਹੋ ਗਈ ਸੀਗੀ ਤੇ ਪ੍ਰੋਫੈਸਰ ਤੇ ਇਲਜ਼ਾਮ ਸਟੂਡੈਂਟਸ ਨੇ ਲਗਾਏ ਸੀਗੇ ਕਿ ਤੰਗ ਪਰੇਸ਼ਾਨ ਕੀਤਾ ਜਾਂਦਾ ਸੀਗਾ, ਬਿਮਾਰ ਹੋਣ ਦੇ ਬਾਵਜੂਦ ਵੀ ਕਾਲਜ ਬੁਲਾਇਆ ਜਾਂਦਾ ਸੀ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, ਜਾਨਣਾ ਚਾਹਾਂਗੇ ਕਿ ਧਰਨਾ ਦੇ ਰਹੇ ਸਟੂਡੈਂਟਸ ਦੇ ਵੱਲੋਂ ਕੀ ਕੀ ਮੰਗ ਕੀਤੀ ਜਾ ਰਹੀ?
ਸਰਬਜੋਤ, ਮੈਂ ਦੱਸ ਦਿਆਂ ਕਿ ਜਿਹੜੇ ਵਿਦਿਆਰਥੀ ਨੇ ਉਹਨਾਂ ਦੇ ਵੱਲੋਂ ਇੱਕ ਤਾਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਬਾਰਾਂ ਵਿਦਿਆਰਥੀ, ਗਿਆਰਾਂ ਉਹਦੇ ਵਿੱਚ ਮੇਲ ਨੇ ਤੇ ਇੱਕ ਲੜਕੀ ਹੈ, ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਉਹਨਾਂ ਨੂੰ ਬਹਾਲ ਕੀਤਾ ਜਾਵੇ। ਦੂਸਰਾ, ਜਿਹੜੇ ਪ੍ਰੋਫੈਸਰ ਸੁਰਜੀਤ ਨੇ ਉਹਨਾਂ ਨੂੰ ਮੁਅੱਤਲ ਤਾਂ ਕੀਤਾ ਗਿਆ, ਪਰ ਉਹਦੇ ਖਿਲਾਫ ਸਖਤ ਐਕਸ਼ਨ ਨਹੀਂ ਲਿਆ ਗਿਆ ਤੇ ਜਿਹੜੇ ਵਿਦਿਆਰਥੀਆਂ ਨੇ ਉਹਨਾਂ ਦੇ ਖਿਲਾਫ ਬਿਆਨ ਦਿੱਤੇ ਸੀ ਜਾਂ ਆਪਣੇ ਜਿਹੜੇ ਬਿਆਨ ਦਰਜ ਕਰਾਏ ਸੀ ਜਾਂਚ ਕਮੇਟੀ ਕੋਲ, ਉਹਨਾਂ ਤੇ ਹੀ ਕਾਰਵਾਈ ਕੀਤੀ ਗਈ ਹੈ ਤੇ ਇਸ ਕਰਕੇ ਉਹ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਲੋਕਾਂ ਨੇ ਕੁੜੀਆਂ ਨੂੰ ਮੰਦੇ ਸ਼ਬਦ ਬੋਲੇ ਸੀ ਉਹਨਾਂ ਨੂੰ ਵੀ ਜਾਂਚ ਲਿਆ ਕੇ ਉਹਨਾਂ ਤੇ ਕਾਰਵਾਈ ਹੋਵੇ। ਸੋ ਤਿੰਨ ਚਾਰ ਮੰਗਾਂ ਨੂੰ ਲੈ ਕੇ ਇਹ ਜਿਹੜੇ ਵਿਦਿਆਰਥੀ ਨੇ ਲਗਾਤਾਰ ਦੇਰ ਰਾਤ ਇੱਥੇ ਬੈਠੇ ਨੇ ਗੇਟ ਦੇ ਉੱਪਰ, ਉਹਨਾਂ ਦਾ ਪ੍ਰੋਟੈਸਟ ਜਾਰੀ ਹੈ। ਤੇ ਦੂਜੇ ਪਾਸੇ ਪੰਜਾਬੀ ਯੂਨੀਵਰਸਿਟੀ ਜਿਹੜਾ ਪ੍ਰਬੰਧਨ ਹੈ ਉਹਨਾਂ ਦੇ ਵੱਲੋਂ ਇਹਨਾਂ ਵਿਦਿਆਰਥੀਆਂ ਤੇ ਵੀ ਕਾਰਵਾਈ ਕੀਤੀ ਗਈ ਹੈ ਤੇ ਦੂਜੇ ਪਾਸੇ ਪ੍ਰੋਫੈਸਰ ਸੁਰਜੀਤ ਨੂੰ ਮੁਅੱਤਲ ਕਰਨ ਦੀ ਵੀ ਗੱਲ ਕੀਤੀ ਗਈ ਹੈ। ਪਰ ਗੱਲ ਉਹੀ ਹੈ ਕਿ ਦੋ ਧਿਰਾਂ ਹੋ ਗਈਆਂ ਨੇ, ਇੱਕ ਉਹ ਨੇ ਜਿਹੜੇ ਪ੍ਰੋਫੈਸਰ ਸੁਰਜੀਤ ਦੇ ਹੱਕ ਦੇ ਵਿੱਚ ਯੂਨੀਵਰਸਿਟੀ 'ਚ ਪ੍ਰੋਟੈਸਟ ਕਰ ਰਹੇ ਸੀ ਤੇ ਇੱਕ ਇਹ ਵਿਦਿਆਰਥੀਆਂ ਦੇ ਗਰੁੱਪ ਨੇ ਜਿਹੜੇ ਕਿ ਇਹਨਾਂ ਵਿਦਿਆਰਥੀਆਂ ਦੀ ਮੁਅੱਤਲੀ ਤੇ ਦੂਜੀਆਂ ਮੰਗਾਂ ਜਿਹੜੀ ਉਹ ਦੱਸੇ ਨੇ ਉਹਨੂੰ ਲੈ ਕੇ ਪ੍ਰੋਟੈਸਟ ਕਰ ਰਹੇ ਨੇ। ਸੋ ਫਿਲਹਾਲ ਕਿਸੇ ਯੂਨੀਵਰਸਿਟੀ ਦਾ ਅਧਿਕਾਰਿਕ ਬਿਆਨ ਇਸ ਮਾਮਲੇ 'ਤੇ ਨਹੀਂ ਆਇਆ। ਯੂਨੀਵਰਸਿਟੀ ਦੀ ਇਹ ਖਾਸੀਅਤ ਹੈ ਕਿ ਉਹ ਕਦੇ ਵੀ ਕੋਈ ਬਿਆਨ ਜੇ ਮੀਡੀਆ ਨੂੰ ਦੇਣਾ ਹੋਵੇ ਉਹ ਵੀ ਨਹੀਂ ਦਿੰਦੇ। ਸਾਡੀ ਦੋ ਤਿੰਨ ਵਾਰ ਵੀ ਗੱਲ ਹੋਈ ਸੀ ਪਹਿਲਾਂ ਮੁਅੱਤਲੀ ਦੇ ਬਾਰੇ, ਉਹਨਾਂ ਨੇ ਕਿਹਾ ਅਸੀਂ ਇਸ ਬਾਰੇ ਕੋਈ ਬਿਆਨ ਜਾਰੀ ਨਹੀਂ ਕਰਾਂਗੇ, ਵੀਡੀਓ ਬਿਆਨ ਨਹੀਂ ਜਾਰੀ ਹੋਊਗਾ। ਸੋ ਸਰਬਜੋਤ, ਸਾਫ਼ ਹੈ ਕਿ ਜਿਹੜਾ ਪ੍ਰੋਟੈਸਟ ਹੈ ਅੱਜ ਵੀ ਜਾਰੀ ਰਹੂਗਾ ਤੇ ਵਿਦਿਆਰਥੀਆਂ ਨੇ, ਇਹਨਾਂ ਵਿਦਿਆਰਥੀਆਂ ਨੇ, ਧਰਨਾ ਦੇਣ ਵਾਲਿਆਂ ਨੇ ਚੇਤਾਵਨੀ ਦਿੱਤੀ ਹੈ ਕਿ ਸਾਡਾ ਇਹ ਜਿਹੜਾ ਪ੍ਰੋਟੈਸਟ ਹੈ ਲਗਾਤਾਰ ਜਾਰੀ ਰਹੂਗਾ ਜਦੋਂ ਤੱਕ ਸਾਡੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ ਤੇ ਹੋ ਸਕਦਾ ਹੋਰ ਜਿਹੜੇ ਵਿਦਿਆਰਥੀ ਨੇ ਉਹ ਵੀ ਇਸ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋ ਜਾਣ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ।
Money laundering case 'ਚ ਜੈਕਲਿਨ ਫਰਨੈਂਡੇਜ਼ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ ਹੈ। ਈਡੀ ਦੇ ਖਿਲਾਫ ਹਾਈ ਕੋਰਟ 'ਚ ਇੱਕ ਪਟੀਸ਼ਨ ਜੈਕਲਿਨ ਫਰਨੈਂਡੇਜ਼ ਨੇ ਦਾਖਲ ਕੀਤੀ ਹੈ। ਦੱਸ ਕੇ ਆਪਣੇ ਖਿਲਾਫ ਦਾਖਲ ਐਫ ਆਈ ਆਰ ਦਰਜ ਕਰਨ ਦੀ ਮੰਗ ਇਸ ਪਟੀਸ਼ਨ 'ਚ ਕੀਤੀ ਗਈ ਹੈ। ਈਡੀ ਦੇ ਵੱਲੋਂ ਦਾਖਲ ਸਪਲੀਮੈਂਟਰੀ ਚਾਰਜਸ਼ੀਟ ਵੀ ਰੱਦ ਕਰਨ ਦੀ ਮੰਗ ਕੀਤੀ ਗਈ ਹੈ। ਦੱਸ ਕੇ ਪਟੀਸ਼ਨ 'ਚ ਕਿਹਾ ਗਿਆ ਹੈ ਕਿ ਜੈਕਲਿਨ ਨੂੰ ਠੱਗ ਸੁਕੇਸ਼ ਚੰਦਰਸ਼ੇਖਰ ਤੇ ਉਸਦੇ ਹੋਰ ਸਾਥੀਆਂ ਦੇ ਅਪਰਾਧ ਦੀ ਕੋਈ ਵੀ ਜਾਣਕਾਰੀ ਨਹੀਂ ਸੀ, ਨਾ ਹੀ ਮਨੀ ਲਾਂਡਰਿੰਗ ਨਾਲ ਜੁੜੇ ਪੀ ਐਮ ਐਲ ਏ ਦੋ ਹਜ਼ਾਰ ਦੋ ਦੇ ਤਹਿਤ ਕੋਈ ਜੁਰਮ ਕੀਤਾ ਹੈ। ਇਹ ਪੂਰਾ ਮਾਮਲਾ ਕਥਿਤ ਕਰੋੜਪਤੀ ਠੱਗ ਸੁਕੇਸ਼ ਚੰਦਰਸ਼ੇਖਰ ਨਾਲ ਜੁੜਿਆ ਦੋ ਸੌ ਕਰੋੜ ਦੇ ਮਨੀ ਲਾਂਡਰਿੰਗ ਕੇਸ ਦਾ ਹੈ ਤੇ ਇਸ ਪੂਰੇ ਮਾਮਲੇ 'ਚ ਹੁਣ ਜੈਕਲਿਨ ਫਰਨੈਂਡੇਜ਼ ਨੇ ਹਾਈ ਕੋਰਟ ਦਾ ਰੁਖ ਕੀਤਾ। ਖਬਰ ਮਹਾਰਾਸ਼ਟਰ ਤੋਂ ਹੈ, ਜਿੱਥੇ ਕਿ ਹਿੱਟ ਐਂਡ ਰਨ ਮਾਮਲੇ 'ਚ ਆਈਏਐਸ ਦੇ ਬੇਟੇ ਨੂੰ ਰਾਹਤ ਮਿਲੀ ਹੈ। ਦੱਸਦੇ ਕਿ ਅਸ਼ਵਜੀਤ ਗਾਇਕਵਾੜ ਸਣੇ ਤਿੰਨ ਮੁਲਜ਼ਮਾਂ ਨੂੰ ਜ਼ਮਾਨਤ ਮਿਲ ਗਈ ਹੈ। ਗਰਲਫ੍ਰੈਂਡ ਨੂੰ ਕਾਰ ਨਾਲ ਕੁਚਲਣ ਦਾ ਹੈ ਪੂਰਾ ਇਲਜ਼ਾਮ। ਇਸ ਦੇ ਨਾਲ ਹੀ ਦੱਸਦੇ ਕਿ ਮਹਾਰਾਸ਼ਟਰ ਦੇ ਸੀਨੀਅਰ ਬਿਊਰੋਕਰੇਟ ਦਾ ਬੇਟਾ ਹੈ ਅਸ਼ਵਜੀਤ ਤੇ ਮਹਾਰਾਸ਼ਟਰ ਪੁਲਿਸ ਦੀ ਐਸਆਈਟੀ ਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਦੱਸ ਕੇ ਲੈਂਡ ਰੋਵਰ ਗੱਡੀ ਵੀ ਬਰਾਮਦ ਕੀਤੀ ਜਾ ਚੁੱਕੀ ਹੈ ਪੁਲਿਸ ਦੇ ਵੱਲੋਂ ਤੇ ਇੰਸਟਾਗ੍ਰਾਮ ਇਨਫਲੂਐਂਸਰ ਪ੍ਰਿਆ ਸਿੰਘ ਨੇ ਇਲਜ਼ਾਮ ਲਗਾਏ ਸੀਗੇ, ਬਾਅਦ ਚ ਗ੍ਰਿਫਤਾਰੀ ਹੋਈ ਸੀਗੀ, ਕੱਲ੍ਹ ਗ੍ਰਿਫਤਾਰੀ ਹੋਈ ਸੀਗੀ ਤੇ ਹੁਣ ਇਹਨਾਂ ਮੁਲਜ਼ਮਾਂ ਨੂੰ ਜ਼ਮਾਨਤ ਵੀ ਮਿਲ ਗਈ ਹੈ। ਦੱਸਦੇ ਕਿ ਗਿਆਰਾਂ ਦਸੰਬਰ ਨੂੰ ਅਸ਼ਵਜੀਤ ਨੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਸੀਗੀ ਤੇ ਛੱਬੀ ਸਾਲ ਦੀ ਪ੍ਰਿਆ ਸਿੰਘ ਨੂੰ ਗੰਭੀਰ ਸੱਟਾਂ ਵੀ ਲੱਗੀਆਂ ਸਨ ਤੇ ਇੰਸਟਾਗ੍ਰਾਮ ਇਨਫਲੂਐਂਸਰ ਪ੍ਰਿਆ ਸਿੰਘ ਨੇ ਜਿਨ੍ਹਾਂ ਨੇ ਇਲਜ਼ਾਮ ਲਗਾਏ ਸੀਗੇ। ਹਾਲਾਂਕਿ ਬਿਊਰੋਕਰੇਟ ਦੇ ਬੇਟੇ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ, ਉਸ ਨਾਲ ਦੋ ਹੋਰ ਮੁਲਜ਼ਮ ਵੀ ਗ੍ਰਿਫਤਾਰ ਕਰ ਲਏ ਗਏ ਸੀਗੇ, ਪਰ ਹੁਣ ਹਿੱਟ ਐਂਡ ਰਨ ਮਾਮਲੇ 'ਚ ਆਈਏਐਸ ਦੇ ਬੇਟੇ ਨੂੰ ਰਾਹਤ ਮਿਲੀ ਹੈ। ਅਸ਼ਵਜੀਤ ਗਾਇਕਵਾੜ ਸਣੇ ਤਿੰਨ ਮੁਲਜ਼ਮਾਂ ਨੂੰ ਜ਼ਮਾਨਤ ਮਿਲ ਚੁੱਕੀ ਹੈ। ਤੇ ਹਿੱਟ ਐਂਡ ਰਨ ਮਾਮਲੇ 'ਚ ਆਈਏਐਸ ਦੇ ਬੇਟੇ ਨੂੰ ਰਾਹਤ ਮਿਲੀ ਹੈ, ਵੱਡੀ ਰਾਹਤ ਅਸੀਂ ਕਹਿ ਸਕਨੇ ਹਾਂ। ਤਸਵੀਰ ਤੁਹਾਨੂੰ ਵਿਖਾ ਰਹੇ, ਇਸ ਦੇ ਵਿਚਾਲੇ ਅਸ਼ਵਜੀਤ ਗਾਇਕਵਾੜ ਸਣੇ ਤਿੰਨ ਮੁਲਜ਼ਮਾਂ ਨੂੰ ਜ਼ਮਾਨਤ ਕੋਰਟ ਦੇ ਵੱਲੋਂ ਮਿਲ ਚੁੱਕੀ ਹੈ। ਕੱਲ੍ਹ ਹੀ ਗ੍ਰਿਫਤਾਰੀ ਹੋਈ ਸੀਗੀ। ਦੱਸ ਕਿ ਗਰਲਫ੍ਰੈਂਡ ਨੂੰ ਕਾਰ ਨਾਲ ਕੁਚਲਣ ਦੇ ਇਲਜ਼ਾਮ ਸੀਗੇ। ਇਸ ਦੇ ਵਿਚਾਲੇ ਮਹਾਰਾਸ਼ਟਰ ਦੇ ਸੀਨੀਅਰ ਬਿਊਰੋਕਰੇਟ ਦਾ ਬੇਟਾ ਹੈ ਅਸ਼ਵਜੀਤ ਗਾਇਕਵਾੜ ਤੇ ਮਹਾਰਾਸ਼ਟਰ ਪੁਲਿਸ ਦੀ ਐਸਆਈਟੀ ਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਸੀਗਾ, ਕੱਲ੍ਹ ਹੀ ਗ੍ਰਿਫਤਾਰ ਕੀਤਾ ਸੀਗਾ, ਪਰ ਹੁਣ ਖਬਰ ਆ ਰਹੀ ਹੈ ਕਿ ਤਿੰਨਾਂ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ। ਲੈਂਡ ਰੋਵਰ ਗੱਡੀ ਵੀ ਪੁਲਿਸ ਨੇ ਬਰਾਮਦ ਕੀਤੀ ਸੀਗੀ। ਇਸ ਪੂਰੇ ਮਾਮਲੇ 'ਚ ਐਸਆਈਟੀ ਦਾ ਗਠਨ ਕੀਤਾ ਗਿਆ ਸੀ।
ऑफेंस में अभी तक तीन आरोपी को अटक किया।
क्या क्या उनके नाम है, क्या कुछ बताना चाहिए?
अश्वजीत गायकवाड़, रोमिल पाटिल और सागर शेड़के, ऐसे तीन आरोपी को अभी गिरफ्तार किया।
घटनास्थल पे इस्तेमाल हुए क्या कुछ आपने बरामद किया अब तक?
अभी उसका इन्वेस्टिगेशन शुरू है। अभी फिलहाल दो फोर व्हीलर हमने जब्त किए, इसका आगे का तपास शुरू है।
ਗੱਲ ਕਰਾਂਗੇ ਚੀਨ ਦੀ, ਜਿੱਥੇ ਕਿ ਭੂਚਾਲ ਨੇ ਭਾਰੀ ਤਬਾਹੀ ਮਚਾਈ ਹੈ। ਗਾਂਸੂ 'ਚ ਭੂਚਾਲ ਕਾਰਨ ਪਚਾਨਵੇਂ ਲੋਕਾਂ ਦੀ ਮੌਤ ਹੋ ਗਈ ਹੈ। ਵੱਡੀ ਗਿਣਤੀ 'ਚ ਲੋਕ ਗੰਭੀਰ ਰੂਪ ਨਾਲ ਜ਼ਖਮੀ ਵੀ ਹੋਏ ਨੇ, ਜ਼ੇਰੇ ਇਲਾਜ ਨੇ, ਹਸਪਤਾਲ 'ਚ ਦਾਖਲ ਨੇ। ਇਸ ਦੇ ਵਿਚਾਲੇ ਚੀਨ ਦੇ ਗਾਂਸੂ ਸੂਬੇ 'ਚ ਦੇਰ ਰਾਤ ਜ਼ਬਰਦਸਤ ਭੂਚਾਲ ਆਇਆ, ਜਿਸ ਦੀ ਤੀਬਰਤਾ ਛੇ ਇਸ਼ਾਰੀਆ ਦੋ ਦੱਸੀ ਜਾ ਰਹੀ ਹੈ ਤੇ ਭਾਰੀ ਤਬਾਹੀ ਇਸ ਭੂਚਾਲ ਨੇ ਮਚਾਈ ਹੈ। ਦੱਸ ਕਿ ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ। ਜ਼ਮੀਨ ਹੇਠਾਂ ਭੂਚਾਲ ਦੀ ਡੂੰਘਾਈ ਦਸ ਕਿਲੋਮੀਟਰ ਦੱਸੀ ਜਾ ਰਹੀ ਹੈ ਤੇ ਰਾਤ ਗਿਆਰਾਂ ਵੱਜ ਕੇ ਉਨਾਹਠ ਮਿੰਟ ਤੇ ਭੂਚਾਲ ਦੇ ਤੇਜ਼ ਝਟਕੇ ਚੀਨ ਦੇ ਗਾਂਸੂ ਸੂਬੇ 'ਚ ਮਹਿਸੂਸ ਕੀਤੇ ਗਏ। ਇਸ ਦੇ ਨਾਲ ਹੀ ਭੂਚਾਲ ਦੀ ਤੀਬਰਤਾ ਇੰਨੀ ਜ਼ਬਰਦਸਤ ਸੀ ਕਿ ਕਈ ਇਮਾਰਤਾਂ ਵੀ ਢਹਿ ਢੇਰੀ ਹੋ ਗਈਆਂ, ਮਿੰਟਾਂ 'ਚ ਹੀ ਧਰਾਸ਼ਾਹੀ ਹੋ ਗਈਆਂ। ਤੇ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਤਸਵੀਰਾਂ ਨੇ ਚੀਨ ਦੇ ਗਾਂਸੂ ਸੂਬੇ ਦੀਆਂ। ਰੈਸਕਿਊ ਆਪਰੇਸ਼ਨ ਲਗਾਤਾਰ ਟੀਮਾਂ ਦੇ ਵੱਲੋਂ ਜਾਰੀ ਹੈ ਤੇ ਪਚਾਨਵੇਂ ਲੋਕਾਂ ਦੀ ਮੌਤ ਦੀ ਖਬਰ ਹੁਣ ਤੱਕ ਆ ਚੁੱਕੀ ਹੈ। ਰਾਤ ਤਕਰੀਬਨ ਗਿਆਰਾਂ ਵੱਜ ਕੇ ਉਨਾਹਠ ਮਿੰਟ ਤੇ ਭੂਚਾਲ ਦੇ ਤੇਜ਼ ਝਟਕੇ ਮਹਿਸੂਸ ਕੀਤੇ ਗਏ। ਲੁਧਿਆਣਾ 'ਚ ਡਾਕਟਰ ਤੋਂ ਲੁੱਟ ਦਾ ਮਾਮਲਾ ਸਾਹਮਣੇ ਹੈ, ਜਿੱਥੇ ਕਿ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਲੁਟੇਰਿਆਂ ਨੇ ਡਾਕਟਰ ਤੋਂ ਪੰਤਾਲੀ ਹਜ਼ਾਰ ਰੁਪਏ ਲੁੱਟੇ। ਦੋ ਨਕਾਬਪੋਸ਼ ਬਦਮਾਸ਼ਾਂ ਨੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ। ਦੱਸ ਕੇ ਕਲੀਨਿਕ 'ਚ ਲੱਗੇ ਸੀਸੀਟੀਵੀ ਕੈਮਰਾਜ਼ ਵੀ ਪਿਛਲੇ ਤਕਰੀਬਨ ਪੰਦਰਾਂ ਦਿਨਾਂ ਤੋਂ ਖਰਾਬ ਦੱਸੇ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਵਿਖਾ ਰਹੇ ਲੁਧਿਆਣਾ ਦਾ ਉਹੀ ਕਲੀਨਿਕ ਹੈ ਜਿੱਥੇ ਕਿ ਦੋ ਨਕਾਬਪੋਸ਼ ਬਦਮਾਸ਼ ਐਂਟਰ ਹੁੰਦੇ ਨੇ, ਅੰਦਰੋਂ ਕੁੰਡੀ ਮਾਰ ਲੈਂਦੇ ਨੇ ਤੇ ਹਥਿਆਰਾਂ ਦੀ ਨੋਕ ਤੇ ਪੰਤਾਲੀ ਹਜ਼ਾਰ ਲੁੱਟ ਕੇ ਡਾਕਟਰ ਤੋਂ ਫਰਾਰ ਹੋ ਜਾਂਦੇ ਨੇ। ਇਸ ਵਿਚਾਲੇ ਤਸਵੀਰਾਂ ਵੇਖੀਆਂ ਜਾ ਸਕਦੀਆਂ ਨੇ ਕਿ ਪੁਲਿਸ ਮੌਜੂਦ ਹੈ, ਪੁਲਿਸ ਦੇ ਵੱਲੋਂ ਜਾਂਚ ਪੜਤਾਲ ਇਸ ਪੂਰੇ ਮਾਮਲੇ ਦੀ ਕੀਤੀ ਜਾ ਰਹੀ ਹੈ।
ਦੁਕਾਨ ਤੇ ਆਪਣੀ ਦਵਾਈ ਲੈਣ ਆਇਆ ਡਾਕਟਰ ਕੋਲੋਂ, ਸਾਹਿਬ ਕੋਲ ਦਵਾਈ ਲੈਣ ਆਇਆ ਤੇ ਨਾ ਦੇਖਿਆ ਜਦੋਂ ਅੰਦਰੋਂ ਸਹਿਮੇ ਹੋਏ ਆ। ਪਰ ਮੈਂ ਜਦੋਂ ਅੰਦਰ ਗਿਆ ਫਿਰ ਮੈਨੂੰ ਇਸ਼ਾਰਾ ਕਹਿੰਦੇ ਕੁੰਡੀ ਖੋਲੋ। ਮੈਂ ਦੇਖਿਆ ਕੁੰਡੀ ਲੱਗੀ ਹੋਈ ਹੈ ਤੇ ਕੁੰਡੀ ਖੋਲੀ ਤੇ ਬਿਲਕੁਲ ਸਹਿਮੇ ਹੋਏ ਸੀਗੇ। ਕੁੰਡੀ ਖੋਲਤੀ, ਫਿਰ ਮੈਂ ਦਵਾਈ ਲੈਣ ਦੇ ਚੱਕਰ 'ਚ ਆਇਆ, ਫਿਰ ਦੱਸਿਆ ਕਿ ਆਹ ਵਾਰਦਾਤ ਹੋ ਗਈ ਆ। ਮੈਂ ਇਹਨਾਂ ਨੂੰ ਪੁੱਛਿਆ ਕਿਹੜੇ ਪਾਸੇ ਚੋਰ ਗਏ ਆ, ਪਰ ਮੈਂ ਪੰਜ ਮਿੰਟ ਲੇਟ ਆਇਆ ਸੀਗਾ ਤੇ ਮੈਂ ਮਗਰ ਬਾਈਕ ਲੈ ਕੇ ਦੇਖ ਲੈਂਦਾ ਚੋਰ ਕਿੱਧਰ ਗਏ ਸੀਗੇ ਜੀ।
ਮਤਲਬ ਜਿਹੜੇ ਅਹ, ਜਿਨ੍ਹਾਂ ਨੇ ਵਾਰਦਾਤ ਕੀਤੀ ਹੈ, ਉਹ ਬਾਹਰੋਂ ਕੁੰਡੀ ਲਗਾ ਕੇ ਫਰਾਰ ਹੋ ਗਏ।
ਬਾਹਰੋਂ ਕੁੰਡੀ, ਹਾਂ ਬਾਹਰੋਂ।